ਸਾਡੇ ਪੁਲਿਸ ਪਾਰਟੀ ਜਿਹੜੀ ਹੈਗੀ ਹੈ ਸੁਖਵਿੰਦਰ ਸਿੰਘ ਹੌਲਦਾਰ ਦੇ ਅੰਡਰ ਮੌਜੂਦ ਸੀਗੀ ਆਪਣੇ ਵਾੜਾ ਦਰਕਾ, ਤੇ ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਤਿੰਨ ਬੰਦੇ ਜਿਹੜੇ ਵਾੜਾ ਦਰਕਾ ਤੋਂ ਜਿਹੜਾ ਜਾਂਦਾ ਹੈਗਾ ਬਾਂਦਰ ਟਾਣੀ ਰੋਡ, ਉੱਥੇ ਘੁੰਮਦੇ ਦੇਖੇ ਗਏ ਆ, ਜੋ ਆਉਣ ਜਾਣ ਵਾਲੇ ਰਾਹਗੀਰਾਂ ਨਾਲ ਲੁੱਟ ਖੋਹ ਕਰ ਲੈਂਦੇ ਆ ਜਦੋਂ ਵੀ ਉਹਨਾਂ ਨੂੰ ਮੌਕਾ ਮਿਲੇ। ਤੇ ਜਿਸ ਤੇ ਪੁਲਿਸ ਪਾਰਟੀ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਮੌਕਾ ਤੋਂ ਕਾਬੂ ਕੀਤਾ ਤੇ ਐਫ ਆਈ ਆਰ ਇੱਕ ਸੌ ਚੁਹੱਤਰ ਬਟਾ ਪੱਚੀ ਲੌਜ ਕੀਤੀ ਥਾਣਾ ਦੇ ਵਿੱਚ ਤੇ ਉਹਨਾਂ ਨੂੰ ਅੱਜ ਪੇਸ਼ ਕੀਤਾ ਜਾ ਰਿਹਾ। ਜੋ ਵੀ ਅੱਗੇ ਕਾਰਵਾਈ ਹੋਊਗੀ।
ਕੀ ਇਹਨਾਂ ਦੇ ਨਾਂ ਔਰ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਸਰ ਹੈਗੇ ਜੀ, ਇੱਕ ਦਾ ਨਾਮ ਹੈਗਾ ਲਵਪ੍ਰੀਤ ਸਿੰਘ, ਇੱਕ ਦਾ ਨਾਮ ਹੈਗਾ ਸਹਿਜਦੀਪ ਸਿੰਘ, ਇਹ ਦੋਵੇਂ ਹੈਗੇ ਆ ਹਰੀਨੋ ਦੇ, ਤੇ ਇੱਕ ਹੈਗਾ ਜੀ ਮਨਦੀਪ ਸਿੰਘ, ਉਹ ਸਿਰਸੀ ਦਾ ਰਹਿਣ ਵਾਲਾ। ਤਿੰਨ ਦੋਸ਼ੀ।
ਕੀ ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮੇ ਹੋਣਗੇ?
ਮੁਕੱਦਮੇ ਹੈਗੇ ਆ ਜੀ ਦੋ, ਅਹ, ਦੋ ਜਣਿਆਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਆਦੀ ਹੈ।